ਦੋਸਤੋ, ਇੱਕ ਸਵਾਲ ਆਇਆ ਕਿ ਜਿਹੜਾ ਇਨਸਾਨ ਪਰਮਾਤਮਾ ਦੀ ਤਰਫ ਚੱਲਦਾ, ਉਸ ਨੂੰ ਦੁੱਖ ਕਿਉਂ ਮਿਲਦੇ ਆ? ਬਿਲਕੁਲ ਸਹੀ ਗੱਲ ਹੈ। ਦੋ ਤਰ੍ਹਾਂ ਦੇ ਦੁੱਖ ਹੈ, ਇੱਕ ਮੈਂ ਦੇ ਤੇ ਇੱਕ ਮੇਰੇ ਦੇ। ਜਿਹੜੀਆਂ ਸਾਡੀਆਂ ਐਕਸਟੈਂਸ਼ਨਸ ਹੈ, ਸਾਡੇ ਬਿਜ਼ਨੈਸਸ ਹੈਗੇ ਆ, ਸਾਡੇ ਜਿਹੜੀਆਂ ਫੈਮਲੀਆਂ ਆ, ਸਾਡੇ ਫਰੈਂਡਸ ਹੈਗੇ ਆ, ਜਿਨ੍ਹਾਂ ਨੂੰ ਅਸੀਂ ਆਪਣਾ ਮੰਨਦੇ ਆ, ਜਦੋਂ ਉਹ ਧੋਖਾ ਦੇ ਜਾਂਦੇ ਆ, ਉਹ ਜਦੋਂ ਫੇਲ ਕਰਦੇ ਆ ਤੁਹਾਨੂੰ, ਜਿਨ੍ਹਾਂ ਨੂੰ ਤੁਸੀਂ ਬਹੁਤ ਮਦਦ ਕੀਤੀ ਹੁੰਦੀ, ਜਿਨ੍ਹਾਂ ਦੇ ਲਈ ਤੁਸੀਂ ਰੁਲੇ ਹੁੰਦੇ ਆ, ਉਹ ਫਿਰ ਬਹੁਤ ਚੋਟ ਪਹੁੰਚਦੀ ਹੈ। ਇਹ ਜਿਹੜੇ ਮੇਰੇ, ਜਿਨ੍ਹਾਂ ਨੂੰ ਮੈਂ ਮੰਨਦਾ ਸੀ ਇਹ ਮੇਰੇ ਹੈਗੇ ਆ, ਜਦੋਂ ਮੇਰੇ ਫੇਲ ਹੋ ਜਾਂਦੀਆਂ, ਮੇਰੇ ਜਿਹੜੇ ਇਨਵੈਸਟਮੈਂਟ ਆ, ਤਾਂ ਉਦੋਂ ਯਕੀਨ ਨਹੀਂ ਆਉਂਦਾ। ਇੱਕ ਹੈਗੇ ਆ ਮੈਂ ਦੇ ਦੁੱਖ। ਮੈਂ ਕੀ ਹੈ? ਆਹ ਜਿਹੜਾ ਸਾਡਾ ਸਰੀਰ ਦੇ ਉੱਤੇ ਜਦੋਂ ਦੁੱਖ ਆਉਂਦੇ ਆ, ਤਿੰਨ ਤਰ੍ਹਾਂ ਦੇ ਦੁੱਖ ਜ਼ਿਆਦਾ ਮੰਨੇ ਜਾਂਦੇ ਆ। ਇੱਕ ਤਾਂ ਜਿਹੜੇ ਹੈਗੇ ਆ ਸਾਡੀਆਂ ਪ੍ਰਾਪਰਟੀਆਂ, ਮਤਲਬ ਬੈਂਕ ਜਦੋਂ ਸਾਡੇ ਮਗਰ ਪੈਂਦੇ ਆ, ਕਰਜ਼ੇ ਚੜ੍ਹਦੇ ਆ। ਇੱਕ ਹੈਗਾ ਜਦੋਂ ਲਾਅ ਐਂਡ ਆਰਡਰ ਦੇ ਨਾਲ, ਕਾਨੂੰਨ ਦੇ ਨਾਲ ਪੰਗੇ ਪੈਂਦੇ, ਉਹ ਵੀ ਸੌਣ ਨਹੀਂ ਦਿੰਦੇ ਫਿਰ। ਇੱਕ ਹੈਗੇ ਆ ਜਿਸਮ ਦੇ ਜਦੋਂ ਹਸਪੀਟਲਾਂ ਦੇ ਪੰਗੇ ਪੈਂਦੇ ਆ। ਉਹ ਕੀ ਹੈਗੇ ਆ? ਅਸੀਂ ਇਸ ਸਰੀਰ ਦੇ ਨਾਲ ਕਿੰਨੇ ਧੱਕੇ ਕੀਤੇ ਆ, ਅਸੀਂ ਕਿਹੜੇ ਕਿਹੜੇ ਇਸ ਸਰੀਰ ਨੂੰ ਕਸ਼ਟ ਦਿੱਤੇ ਹੈ, ਕਦੇ ਸੋਚਿਆ ਤੁਸੀਂ? ਅਸੀਂ ਜਿਹੜਾ ਹੈਗਾ ਆ, ਆਪਣੀਆਂ ਟੌਰਾਂ ਮਾਰਨ ਦੇ ਲਈ ਕਿੱਥੇ ਕਿੱਥੇ ਧੱਕੇ ਕੀਤੇ। ਲੈ ਮੈਂ ਕਰਕੇ ਦੱਸਦਾ, ਲੈ ਇਹਨੂੰ ਕੀ ਪਤਾ, ਇਹ ਪਟਕਦਾ ਭਾਵੇਂ ਆਪਣੀ ਬੈਕ ਤੁੜਾ ਲਓ। ਉਹ ਚੀਜ਼ਾਂ ਅਸੀਂ ਕੀਤੀਆਂ। ਫਿਰ ਅਸੀਂ ਕਹਿੰਦੇ ਮੈਂ ਰੱਬ ਨੂੰ ਮੰਨਦਾ। ਰੱਬ ਨੇ ਤੁਹਾਨੂੰ ਕਦੋਂ ਕਿਹਾ ਵੀ ਪੰਗੇ ਲੈਣ ਨੂੰ? ਜਿੰਨੀ ਤੁਹਾਡੀ ਔਕਾਤ ਆ, ਉਨਾ ਕੰਮ ਕਰੋ ਭਾਈ। ਅਸੀਂ ਕਿੰਨਾ ਕੁਛ, ਅਸੀਂ ਇਹਨੂੰ ਕਦੇ ਪ੍ਰੋਪਰ ਫੂਡ ਨਹੀਂ ਦਿੱਤਾ, ਤੁੰਨਿਆ ਇਹਦੇ 'ਚ। ਅਸੀਂ ਕਦੇ ਇਸ ਨਾਲ ਬੈਠ ਕੇ ਗੱਲ ਕੀਤੀ? ਕਦੇ ਅਸੀਂ ਆਪਣੇ ਪੈਰਾਂ ਨਾਲ ਗੱਲ ਕੀਤੀ ਹੈ? ਜਿਹਨੂੰ ਅਸੀਂ ਕਹਿੰਦੇ ਕਦੇ ਪੈਰ ਨਾ ਰੱਖੀਂ ਓਏ ਇੱਥੇ। ਓਏ ਪੈਰਾਂ ਨੂੰ ਤਾਂ ਪੁੱਛ ਲਓ ਹੈ ਕੀ ਚੀਜ਼ ਇਹ, ਜਿਨ੍ਹਾਂ ਨੇ ਤੁਹਾਨੂੰ ਪੂਰੀ ਦੁਨੀਆ ਘੁਮਾਈ ਚੱਕੀ ਫਿਰਦੇ ਆ। ਤੁਹਾਡੇ ਹੱਥ ਹੈ, ਦੇਖੋ ਤਾਂ ਸਹੀ ਕਿਆ ਮੋਟਰ ਸਕਿੱਲਾਂ ਪਰਮਾਤਮਾ ਨੇ ਦਿੱਤੀ। ਕਦੇ ਇਹਨਾਂ ਨਾਲ ਬੈਠ ਕੇ ਸੱਚਮੁੱਚ ਸੋਚਿਆ ਕੀ ਹੈ ਤੁਹਾਡੇ ਕੋਲ ਦੁੱਖ? ਜੇ ਸਰੀਰ ਇਨਸਾਨ ਦਾ ਕਿਸੇ ਦਾ ਤੰਦਰੁਸਤ ਹੈ, ਉਸ ਤੋਂ ਵੱਡਾ ਇਨਸਾਨ ਦੁਨੀਆ 'ਚ ਸੁਖੀ ਕੋਈ ਹੈ ਹੀ ਨਹੀਂ। ਬਾਕੀ ਤਾਂ ਆਣੀਆਂ ਜਾਣੀਆਂ ਚੀਜ਼ਾਂ, ਇਹ ਤਾਂ ਤੁਹਾਡੀਆਂ ਆ ਕ੍ਰੀਏਸ਼ਨ। ਬੈਂਕ ਦੇ ਵਿੱਚ ਨੰਬਰ ਹੈ ਨਾ, ਗੇਮ ਹੈ। ਸੋ ਇਹ ਜਿਹੜੀ ਗੇਮ ਦੇ ਵਿੱਚ ਜਿਹੜਾ ਫਸਿਆ ਹੋਇਆ ਤਾਂ ਉਹ ਤਾਂ ਦੁੱਖ ਉਠਾਏਗਾ। ਸੋ ਹੁਣ ਸਵਾਲ ਪੈਦਾ ਹੁੰਦਾ ਜਿਹੜੇ ਸਰੀਰ ਤੇ ਦੁੱਖ ਆਉਂਦੇ ਆ, ਕਿਉਂਕਿ ਅਸੀਂ ਸਰੀਰ ਦੇ ਨਾਲ ਬਹੁਤ ਧੱਕੇ ਕੀਤੇ, ਅਸੀਂ ਇਹਦੀ ਸੁਣੀ ਨਹੀਂ। ਇਹ ਸਾਡੇ ਕੋਲੋਂ ਪਾਣੀ ਮੰਗਦਾ, ਅਸੀਂ ਇਹਨੂੰ ਪਿਲਾਉਂਦੇ ਹਾਂ ਸੌਫਟ ਡਰਿੰਕ। ਫਿਰ ਇਹਦੇ ਅੰਦਰ ਦੀ ਇੱਕ ਫੈਕਟਰੀ ਔਨ ਹੁੰਦੀ ਹੈ, ਜਿਹੜੀ ਉਸ ਸੌਫਟ ਡਰਿੰਕ ਦੇ ਵਿੱਚੋਂ ਪਾਣੀ ਕੱਢਦੀ ਹੈ। ਉਹਨੂੰ ਤਾਂ ਪਾਣੀ ਚਾਹੀਦਾ। ਤੁਹਾਨੂੰ ਪਤਾ ਨਹੀਂ ਹੈਗਾ ਇਹ ਤੁਹਾਨੂੰ ਆਪਣਾ ਹੀ ਨਹੀਂ ਪਤਾ, ਫਿਰ ਅਸੀਂ ਦੁੱਖ ਦੂਜਿਆਂ ਤੇ ਮੜ੍ਹਦੇ ਹਾਂ ਕਿ ਪਰਮਾਤਮਾ ਕਿਸੇ ਨੂੰ ਦੁੱਖ ਨਹੀਂ ਦਿੰਦਾ। ਅਸਲ ਦੇ ਵਿੱਚ ਜਦੋਂ ਦੁੱਖਾਂ ਤੋਂ ਬਾਅਦ ਇਨਸਾਨ ਨਿਖਰ ਕੇ ਬਾਹਰ ਆਉਂਦਾ, ਫਿਰ ਕਹਿੰਦੇ ਦੁੱਖ ਦਾਰੂ ਸੁਖ ਰੋਗ ਭਇਆ। ਫਿਰ ਜਦੋਂ ਰੋਗਾਂ ਤੋਂ ਬਾਅਦ ਇਨਸਾਨ ਨੂੰ ਪਰਮਾਤਮਾ ਬਖਸ਼ਿਸ਼ ਕਰਦਾ, ਫਿਰ ਜਾ ਸੁਖ ਤਾਂ ਮੈਂ ਨਹੀਂ ਹੁੰਦੀ, ਫਿਰ ਸ਼ੁਕਰਾਨਾ ਹੁੰਦਾ ਆ, ਤੇਰਾ ਧੰਨਵਾਦ।